55,000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਮਿਲ ਚੁੱਕੀਆਂ। ਤੁਹਾਡੇ ਵੀ ਬਹੁਤ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ ਹੋਣਗੇ, ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ। ਖੇਡਾਂ ਦੇ ਵਿੱਚ, ਖੇਡਾਂ ਵਤਨ ਪੰਜਾਬ ਦੀਆਂ ਬਸ ਆਉਣ ਵਾਲੇ ਸਤੰਬਰ ਸ਼ੁਰੂ ਹੋ ਜਾਣਗੀਆਂ। 10 ਸਾਲ ਤੋਂ ਲੈ ਕੇ 60 ਸਾਲ ਦੇ ਬਜ਼ੁਰਗ ਇੱਕੋ ਟਰੈਕ 'ਚ, ਇੱਕੋ ਗਰਾਊਂਡ 'ਚ ਖੇਡਦੇ ਨੇ। ਕਈ ਵਾਰੀ ਤਿੰਨ ਤਿੰਨ ਪੀੜ੍ਹੀਆਂ ਖੇਡਦੀਆਂ, ਪੋਤਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਦਾਦਾ ਵੀ ਉਸੇ ਗਰਾਊਂਡ 'ਚ। ਔਰ ਨਗਦ ਇਨਾਮ ਨੇ, ਸਟੇਡੀਅਮ ਭਰੇ ਪਏ ਨੇ ਸ਼ਾਮ ਨੂੰ। ਇਹਦੇ ਨਾਲ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹ 'ਚ ਵੀ ਸਹਾਇਤਾ ਮਿਲਦੀ ਹੈ, ਕਿਉਂਕਿ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਤ ਕਰਦੇ ਆ ਤਾਂ ਸਰੀਰ ਨਾਲ ਪਿਆਰ ਹੁੰਦਾ ਹੈ। ਫਿਰ ਖੇਡਾਂ ਰਾਹੀਂ ਉਹ ਉੱਪਰ ਵੀ ਜਾ ਸਕਦੇ ਨੇ ਜੇ ਪ੍ਰੋਫੈਸ਼ਨਲ ਲੈਵਲ ਤੇ ਜਾਣਗੇ। ਇਸ ਵਕਤ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਭਾਰਤ ਦੀ ਹਾਕੀ ਟੀਮ ਦੇ ਕੈਪਟਨ ਪੰਜਾਬੀ ਹੈ ਹਰਮਨਪ੍ਰੀਤ, ਤੇ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੇ ਕੈਪਟਨ ਮੋਗੇ ਤੋਂ, ਉਹ ਵੀ ਪੰਜਾਬਣ ਹੈ। ਪੰਜਾਬ ਦੀ ਬਾਸਕਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤੇ ਪੰਜਾਬ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ। ਯਾਨੀ ਕਿ ਦੇਸ਼ ਦੀ ਚਾਰ ਵੱਡੀਆਂ ਗੇਮਾਂ ਦੇ ਦੇਸ਼ ਦੇ ਕੈਪਟਨ ਸਾਡੇ ਪੰਜਾਬੀ ਮੁੰਡੇ। ਤੇ ਨਿਸ਼ਾਨੇਬਾਜ਼ ਸਿਫਤ ਕੌਰ ਸਮਰਾ, ਉਹ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਨੇ, ਜਿਨ੍ਹਾਂ ਨੇ ਪੋਡੀਅਮ ਫਿਨਿਸ਼ ਕੀਤਾ ਹੈ।